ਹਾਂਜੀ <mimics> ਬੈ <mimics> ਆਪਣਾ ਨਾਮ ਮੇਰਾ ਪੱਤਰ ਲੱਗਦਾ ਦਵਾਜਾ ਸੇ ਇਹ ਕਿ ਦਿਹਾਣ ਵਾਲੀਆਂ ਸਾਰਵਿਕ ਕਲੋਨੀ ਵਿੱਚ ਰਹਿੰਦੇ ਕੀ ਕਟਨਾ ਵਾਪਰੀ ਹੈ ਤੇ ਕਦੋਂ ਦਾ ਸਮਾਂ ਕੀ ਸਮਾਂ ਸੀ ਸਾਡੇ 3 ਵਜੇ ਦਾ ਟਾਈਮ ਸੀ ਦਾਲੀ ਦਾ ਦਰਵਾਜ਼ਾ ਜਿਹੜਾ ਜੀ ਤੇਰੇ ਕੋਲ ਕੱਪੜੇ ਲਵਾਉਣ ਦੇ ਇਸ ਤਰ੍ਹਾਂ ਕਰਦੇ ਆਪੇ ਦੇ ਪਾਣੇ ਸੀ ਨਾ ਤੇ ਫਲਾਰਟ ਸੀ ਫਾਈਲ ਹੋ ਰਹੀ ਸੀ ਤਿੰਨੇ ਆਪਸ ਵਿੱਚ ਗੱਲ ਕਰਨ ਦੇ ਸੀ ਤੇ ਮੈਂ ਥਲੇ ਆਈ ਤੇ ਉਹ ਕਿੰਨੇ ਭਾਈ ਮਾਨਕ ਚੇਹਤ ਤੇ ਬੇਟੀ ਸਾਹ ਦੇ ਜਿੰਨੇ ਪਾਣ ਰਹੇ ਉਹ ਟੱਪ ਕੇ ਤੇ ਅੰਦਰ ਉਹਦੀ ਕੋਸ਼ਿਸ਼ ਕੀਤੀ ਜਿਵੇਂ ਮਾਪਣਾ ਤੇ ਆਪਣੇ ਬੱਚਿਆਂ ਦਾ ਬਚਾਅ ਕਰਨ ਵਾਸਤੇ ਬੁਹਾ ਬੰਨ ਦਿੱਤਾ ਤੇ ਦੋ ਜਾਨਾਂ ਨੇ ਬੁਹਾ ਕੋਲਣ ਦੀ ਕੋਸ਼ਿਸ਼ ਕੀਤੀ ਉਹਨਾਂ ਕੋਲ ਖੁਲਿਆ ਨਹੀਂ ਦਿੱਤੀ ਇਸ ਦਾ ਬਾਅਦ ਤੇ ਆਖ ਖੰਡਾ ਸੀ ਉਹਨੇ ਵੀ ਨਾਲ ਹੀ ਟਕਾਲੋਂ ਦੀ ਕੋਸ਼ਿਸ਼ ਕੀਤੀ ਪਰ ਨਾ ਕੋਈਆ ਮੇਰੇ ਬੱਚੇ بڑا ਰੂੰਗੇ ਗੁਮਾਰ ਵੀ ਹੋਗੇ ਇਸ ਟੈਂਸ਼ਨ ਦੇ ਨਾਲ ਤਦ ਉਸ ਟਾਈਮ ਦਾ ਹਾਲਾਤ ਕੀ ਸੀ ਤੁਹਾਡੇ ਕਿਉਂਕਿ ਇੱਕ ਬੈਲਨ ਬਹੁਤ ਮੁਸ਼ਕਲ ਹੁੰਦਾ ਹੈ ਤਿੰਨ ਨੌਜਵਾਨ ਸਨ ਤਾਂ ਕੰਮ ਆਇਆ ਚਿੱਪਨੀ ਲਗਾਈ ਬੋਲੇ ਸੋਹਾਂ ਸਿੱਕੇ ਨਵੇਂ ਲਗਾਇਆ ਉਹਨਾਂ ਨੇ ਮੇਰੀ ਚਿੱਪਾ ਦੇ ਆਵਾਜ਼ ਹੋਣ ਤੇ ਉਹਨਾਂ ਦਾ ਫੈਸਲਾ ਇਹ ਸੀ ਕਿ ਇਹ ਇਸ ਲਈ ਹੈ ਕਿ ਕਿ ਮੈਂ ਆਪਣੇ ਬੱਚਾ ਨੂੰ ਪਾਪਾ ਬਣਾ ਕੇ ਬਣਾਉਣਾ ਹੈ ਪਾਪਾ ਨੂੰ ਬੁਲਾਉਣਾ ਹੁਣ ਕੀ ਮੰਗੀ ਕਰਦੇ ਤੁਸੀਂ ਜਦੋਂ ਉਹਨਾਂ ਨੇ ਲਾ ਕੋਈ ਨਹੀਂ ਲੱਭੀ ਲੱਭਾ ਤਾਂ ਕਿ ਉਹ ਦੁਬਾਰਾ ਮਤਲਬ ਕਿ ਕੋਈ ਕੋਸ਼ਿਸ਼ ਕਰਨਾ ਕਿ ਕੰਨ ਟਪਕੇ ਕਾਰਨ ਇਹ ਕੰਨ ਖੱਟੀ ਆਏ ਸਭਾ ਬੋਲ ਕੇ ਕਰੋ ਸੂਆ ਤੋੜਨ ਦੀ ਕਿੰਨੀ ਕੋਸ਼ਿਸ਼ ਕੀਤੀ ਗਈ ਉਹਨਾਂ ਨਾਲ ਜੀ ਜੀ ਕੀ ਨਾਮ ਆਪਣਾ ਮੈਂ ਅਜਗੀ ਸਿੰਘ ਹੈਗਾ ਜੀ ਕਿਹੜਾ ਰਕਾ ਜੀ ਇਹਦਾ ਸਟਾਰ ਹੈ ਮੇਰੀ ਕਲੋਨੀ ਹੈਗੀ ਆ ਜੇ ਤੇ ਕੀ ਘਟਨਾ ਵਾਪਰੀ ਹੈ ਸਰ ਘਟਨਾ ਜੀ ਮੈਂ ਦੁਕਾਨਦਾਰ ਹੀ ਮੇਰਾ ਬੋਲ ਦਾ ਕੰਮ ਹੈਗਾ ਰਕਾ ਉਹ ਮਸਤਾਵਾ ਦੁਕਾਨ ਮੇਰੀ ਹੈ ਜੀ ਮੈਨੂੰ ਘਰਦਿਆਂ ਦਾ ਫੋਨ ਆਉਂਦਾ ਵਾ ਮੇਰੀ ਸਿਸਟਰ ਦਾ ਕੀ ਫੋਨ ਦੇ ਵਿੱਚ ਕੀ ਝਾੜਾ ਪੈਨ ਦਾ ਘਰ ਜਾ ਕੇ ਵੇਖ ਮੈਂ ਉਸ ਲਈ ਦੁਕਾਨ ਛੱਡ ਕੇ ਤੇ ਘਰ ਹੁੰਦਾ ਵਾਂ ਤੇ ਘਰ ਹੁੰਦਾ ਵੇਖਦਾ ਵਾਂ ਸਾਰਾ ਲੱਗ ਲੱਗੇ ਗਵਾਨ ਇਕੱਠਾ ਹੋਇਆ ਚੀਜ਼ਾ ਜਿੰਦਾ ਘਰਦਿਆਂ ਨੂੰ ਪੁੱਛਦਾ ਵਾਂ ਕੀ ਗੱਲ ਹੋਈ ਆ ਚੀਜ਼ ਦੀ ਉਹ ਘਰਦਿਆਂ ਦੱਸਿਆ ਕਿ ਕਾਂ ਦੇ ਟੱਪ ਕੇ ਤਿੰਨ ਮੁੰਡੇ ਹੀ ਮੂੰਮਾਂ ਲਵੇਟਿਆ ਹੀ ਸਾਰਾ ਤੇ ਬਾਅਦ ਚੋਂ ਪਹਿਲੇ ਦਰਵਾਜ਼ਾ ਨਾਲੇ ਤੋੜਤਾ ਦੂਸਰੇ ਬੜੀ ਮੁਸ਼ਕਿਲ ਕੀਤੀ ਅੰਦਰ ਵੜਨ ਦੀ ਪਰ ਘਰਦਿਆਂ ਮੇਰੇ ਨੇ ਅੰਦਰ ਨਹੀਂ ਵੜਨ ਦਿੱਤਾ ਚੀਜ਼ਾ ਤੇ ਦਵਾ ਦਾ ਚਟਕਣੀ ਮਾਰਤੀ ਚੀਜ਼ ਦੀ ਇੱਕ ਦੇ ਮੈਨੂੰ ਪੈਂਟ ਵਿੱਚ ਕੋਈ ਹਥਿਆਰ ਹੀ ਇਨਾਂ ਦੇ ਜਿਹੜਾ ਮੜਾਏ ਵੇਖਿਆ ਗਿਆ ਚੀਜ਼ ਦਾ ਪਤਾ ਨਹੀਂ ਕੀ ਚੀਜ਼ ਹੀ ਵੈਪਨ ਹੀ ਕੀ ਹਥਿਆਰ ਹੀ ਤੇ ਬਾਅਦ ਚ ਅਸੀਂ ਐਸਐਸਓ ਸਾਡੇ ਕੋਲ 4:30 ਵਜੇ ਗਏ ਆ ਰਿਪੋਰਟ ਲਖੋਣਾ ਤੇ ਐਸਐਸਓ ਨਾਲ ਗੱਲ ਕੀਤੀ ਐ ਐਸਐਸਓ ਨੇ ਸੰਦੀਪ ਸ਼ਰਮਾ ਨੂੰ ਕਹਿ ਦਿੱਤਾ ਚੀਜ਼ਾ ਮੜਾਏ ਮੌਕਾ ਵੇਖ ਕੇ ਚਲ ਗਏ ਆ ਚਲ ਗਏ ਤੇ ਬਾਅਦ ਚ ਫਿਰ ਐਸਐਚਓ ਨੂੰ ਅਸੀਂ ਕਿਹਾ ਕਿ 8 ਵਜੇ ਦੀ ਕਾਪੀ ਦੇ ਦਿਓ ਐਫਆਈਆਰ ਦੀ ਉਹ ਕਹਿੰਦੇ ਗਸ਼ਤ ਤੇ ਗਏਗੇ ਜੀ ਦੇਖੋ ਗਸ਼ਤ ਜ਼ਰੂਰੀ ਆ ਕਿ ਆਹ ਚੀਜ਼ ਜ਼ਰੂਰੀ ਆ ਪਹਿਲਾਂ ਸਾਨੂੰ ਇਹੋ ਚਾਹੀਦਾ ਓ ਤੁਸੀਂ ਮੰਗ ਕੀ ਕਰਦੇ ਹੋ ਜੀ ਮੰਗ ਇਹੋ ਕਰਦੇ ਆ ਕਮਿਸ਼ਨ ਵਾਲੀ ਸਭ ਜੀ ਕਰਕੇ ਭਗਵੰਤ ਮਾਨ ਕਰਕੇ ਕੀ ਇਹਨਾਂ ਨੂੰ ਜਲਦੀ ਜਲਦ ਫੜਿਆ ਜਾਵੇ ਮੈਂ ਇਹ ਕਹਿੰਦਾ ਕਿ ਲਾਗੇ ਸਾਹ ਕੋਈ ਨਹੀਂ ਹੈਗਾ ਮੈਨੂੰ ਵੈਪਨ ਵੀ ਅਪਲਾਈ ਕੀਤਾ ਦਿੱਤਾ ਜਾਵੇ ਇਹ ਚੀਜ਼ ਤੁਸੀਂ ਅਪਲਾਈ ਕੀਤਾ ਪਹਿਲਾਂ ਜੀ ਮੈਂ ਨਹੀਂ ਮੈਂ ਵੀ ਅਪਲਾਈ ਨਹੀਂ ਕੀਤਾ ਪਹਿਲਾਂ ਕਿਸੇ ਨਾਲ ਢੜੀ ਦੁਸ਼ਮਣੀ ਹੋਵੇ ਪਹਿਲਾਂ ਨਹੀਂ ਕੋਈ ਦੁਸ਼ਮਣੀ ਜੀ ਕਾਰੋਬਾਰ ਕੀ ਹੈ ਜੀ ਆਪਣਾ ਮੇਰਾ ਸੁਣਨ ਵਾਲੇ ਦਾ ਕੰਮ ਹੈਗਾ ਜੀ ਮੁਸਤਾਵਾਂ ਦੁਕਾਨ ਹੈਗੀ ਆ ਕਿੰਨੇ ਸੀਸੀਟੀਵੀ ਕੈਮਰੇ ਲੱਗੇ ਜੀ 4 ਲੱਗੇ ਜੀ ਭਾਜੀ ਕਹਿੰਦੇ ਸਾਰੀ ਰਿਕਾਰਡਿੰਗ ਹੋਈ ਹੈ ਜੋ ਕਿ ਨਾਮ ਹਾਂਜੀ ਹਾਂਜੀ ਸਾਰੀ ਰਿਕਾਰਡਿੰਗ ਹੋਈ ਜੀ ਤੇ ਪੁਲਿਸ ਪਹੁੰਚੀ ਮੌਕੇ ਤੇ ਜੀ ਮੌਕੇ ਤੇ ਭਾਜੀ ਹੋਂ 7: ਤੇ 4:00 ਵਜੇ ਆਏ ਸੀ ਕਿਨਾ ਵਾ ਸਿਰ ਮੁਲਾਜ਼ਮ ਸਾਹਿਬ ਆਏ ਸੀ ਜਿਹੜਾ ਲੱਗੇ ਲੱਗੇ ਮੌਕਾ ਵੇਖ ਕੇ ਚਲ ਗਏ ਸੀ ਪਰ ਲੱਗਦਾ ਕਿ ਜੇ ਟਾੜੀ ਬਿਸੀ ਦੇ ਵੱਲੋਂ ਦਰਵਾਜ਼ਾ ਨਾ ਬੰਦ ਕੀਤਾ ਤਾਂ ਵੱਡਾ ਫਿਰ ਵੇਖੋ ਜੀ ਬੱਚਿਆਂ ਦੇ ਵੀ ਹੋ ਸਕਦੇ ਸੀ ਤੇ ਜਾਂ ਮਿਸਰੀ ਹੋ ਸਕਦੀ ਕੋਈ ਤਗੜੀ ਵਾਰ ਦਾ ਤੋਸਦੀ ਸੀ ਤੇ ਕਿਉਂਕਿ ਵੇਖੋ ਜੀ ਜਿੱਦਾਂ ਨੇ ਬੂਆ ਪਹਿਲਾਂ ਤੋੜਦਾ ਤਿੰਨੇ ਜਣਾਂ ਨੇ ਬੜੀ ਕੋਸ਼ਿਸ਼ ਕੀਤੀ ਅੰਦਰ ਵੜਨ ਦੀ ਜੇ ਅੰਦਰ ਵੜ ਜਾਂਦੇ ਇਹ ਤਾਂ ਬੱਚਿਆਂ ਨੂੰ ਮਾਰ ਦੇਣਾ ਸੀ ਜਾਂ ਮੇਰੇ ਘਰ ਦੇ ਨੂੰ ਮਾਰ ਦੇਣਾ ਸੀ ਚੀਜ਼ਾ ਮੈਂ ਹੁਣ ਵੇਖਣ ਚਾਹੁੰਦਾ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਭਗਵਾਨ ਸਤਮਾਨ ਜੀ ਨੂੰ ਕਮਿਸ਼ਨ ਸਾ ਇਹਨਾਂ ਨੂੰ ਫੜਿਆ ਜਾਵੇ ਕੱਲ ਨੂੰ ਹੋਰ ਕਿਸੇ ਨਾਲ ਵਾਰਦਾਤ ਨਾ ਹੋਏ ਚਾਹੀਦਾ ਮੈਂ ਉਹ ਅਪਲਾਈ ਕਰਨਾ ਜਾਂਦਾ ਸਾਨੂੰ ਕਹਿੰਦਾ ਚੁੰਦਾ ਕਿ ਮੈਨੂੰ ਵੈਪਨ ਦਿੱਤਾ ਜਾਵੇ ਅਸਾਫ ਜੀ ਕਹਿੰਦਾ ਠੀਕ ਆਂ ਮੈਡਮ ਕੀ ਮਾਮਲਾ ਜੀ ਹੈ ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ ਨਾਲ ਆਪਣੇ ਦੋ ਬੱਚਿਆਂ ਦੇ ਹਸਬੰਦ ਉਹਦੇ ਸੁਨਿਆਰਾ ਹੈਗਾ ਜੀ ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਫਾ ਬਟਾਲਾ ਰੋਡ ਤੇ ਆਪਣੇ ਘਰ ਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ ਤੇ ਕੀ ਸਾਹਮਣੇ ਆਇਆ ਜੀ ਇਹਨਾਂ ਹੁਣ ਵੇਖੋ ਜੀ ਤਫਤੀਸ਼ ਕਰ ਰਹੇ ਆ ਬੰਦੇ ਵੈਰੀਫਾਈ ਕਰ ਰਹੇ ਆ ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਜਾਣੇ ਵੀਡੀਓ ਦੇ ਵਿੱਚ ਆਏ ਆ ਜੀ ਵੀਡੀਓ ਦੇ ਵਿੱਚ ਤਿੰਨ ਜਾਣੇ ਆਏ ਜੀ ਸੀਸੀਟੀਵੀ ਖੰਗਾਲ ਕੇ ਜੋ ਵੀ ਬੰਦੇ ਤਾਂ ਸਾਹਮਣੇ ਲਿਆਂਦੇ ਜਾਣਗੇ ਠੀਕ ਹੈ ਹਾਂ